Daily Post Punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਸੁਮਨ ਜੇਟਲੀ ਸਵਾਗਤ ਕਰਦੀ ਹਾਂ। ਇਸ ਵੇਲੇ ਤਸਵੀਰਾਂ shambhu border ਤੋਂ ਵੀਹ ਕਿਲੋਮੀਟਰ ਪਹਿਲਾਂ ਪੈਂਦੇ ਟੋਲ ਪਲਾਜ਼ੇ ਦੀਆਂ ਦਿਖਾ ਰਹੇ ਹਾਂ। ਟੋਲ ਪਲਾਜ਼ਾ ਬੰਦ ਕਰਵਾ ਦਿੱਤਾ ਗਿਆ ਕਿਸਾਨਾਂ ਦੇ ਵੱਲੋਂ। ਅਜੀਜ਼ਪੁਰ ਟੋਲ ਪਲਾਜ਼ਾ ਹੈ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਟੋਲ ਪਲਾਜ਼ਾ ਕੱਲ ਸ਼ਾਮ ਤੱਕ ਜਿੱਥੇ ਲੰਮੀਆਂ ਕਤਾਰਾਂ ਸੀ, ਜਾਮ ਸੀ, ਟੋਲ ਕੱਟਿਆ ਜਾ ਰਿਹਾ ਸੀ, ਪਰ ਅਗਲੇ ਤਿੰਨ ਦਿਨਾਂ ਦੇ ਲਈ ਇਹ ਟੋਲ ਜਿਹੜਾ ਹੈ ਨਹੀਂ ਲੱਗੇਗਾ। ਟੋਲ ਪਲਾਜ਼ਾ ਬੰਦ ਕਰਵਾ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਗੱਡੀਆਂ, ਟਰੱਕ ਇੱਥੋਂ ਗੁਜ਼ਰ ਰਹੇ ਨੇ, ਗੱਡੀਆਂ ਗੁਜ਼ਰ ਰਹੀਆਂ ਨੇ, ਚਾਰ ਪਹੀਆ ਵਾਹਨ ਗੁਜ਼ਰ ਰਹੇ ਨੇ ਔਰ ਟੋਲ ਨਹੀਂ ਕੱਟਿਆ ਜਾ ਰਿਹਾ। ਟੋਲ ਪਲਾਜ਼ਾ ਬੰਦ ਕਰਵਾ ਦਿੱਤਾ ਗਿਆ ਕਿਸਾਨਾਂ ਦੇ ਵੱਲੋਂ। ਕਿੰਨੇ ਕੁ ਕਿਸਾਨ ਵੀਰ ਇੱਥੇ ਆਏ?
ਸਤਿ ਸ਼੍ਰੀ ਅਕਾਲ ਜੀ। ਹਲੇ ਤਾਂ ਅਸੀਂ ਸ਼ੁਰੂ ਕੀਤਾ ਹੈ, ਕਿਸਾਨ ਆਉਣੇ ਸ਼ੁਰੂ ਹੋਏ ਆ। ਅਸੀਂ ਦਸ ਵਜੇ ਫ੍ਰੀ ਕਰ ਦਿੱਤਾ। ਸੰਯੁਕਤ ਮੋਰਚੇ ਦੀ ਕਾਲ ਹੋਈ ਹੈ। ਮੋਹਾਲੀ ਜ਼ਿਲ੍ਹੇ ਦੇ ਵਿੱਚ ਕੱਲ ਮੀਟਿੰਗ ਹੋਈ ਦੀ, ਚਾਰ ਟੋਲ ਪਲਾਜ਼ੇ ਆ, ਚਾਰੇ ਫ੍ਰੀ ਕੀਤੇ ਜਾਣਗੇ। ਪੂਰੇ ਪੰਜਾਬ ਮਾ ਬੰਦ, ਤਿੰਨ ਦਿਨ ਬੰਦ ਰਹਿਣਗੇ ਸਾਰੇ ਟੋਲ।
ਕਿਹੜੇ ਕਿਹੜੇ ਟੋਲ ਪਲਾਜ਼ੇ?
ਅ, ਭਾਗੋ ਮਾਜਰਾ ਟੋਲ, ਅਜੀਜ਼ਪੁਰ ਟੋਲ, ਡੇ- ਡੇਰਾਬੱਸੀ ਟੋਲ, ਨਿਊ ਚੰਡੀਗੜ੍ਹ ਟੋਲ ਹੈ ਜੀ ਇੱਕ। ਮੋਹਾਲੀ ਜ਼ਿਲ੍ਹੇ ਮਾ ਚਾਰ ਟੋਲ ਹੈ, ਚਾਰੇ ਬੰਦ ਕਰਨੇ ਦਾ ਫੈਸਲਾ ਕਰਿਆ ਦਾ ਹਮੇ।
ਠੀਕ ਹੈ।
ਤੇ ਸੰਯੁਕਤ ਮੋਰਚੇ ਵੱਲੋਂ ਸਾਰੇ ਪੰਜਾਬ ਦੇ ਟੋਲ ਬੰਦ ਕਰਨੇ ਆ ਜੀ।
ਠੀਕ ਹੈ। ਕਿੰਨੇ ਦਿਨਾਂ ਲਈ? ਤਿੰਨ ਦਿਨਾਂ ਲਈ?
ਤਿੰਨ ਦਿਨਾਂ ਲਈ।
ਠੀਕ ਹੈ।
ਹੋ ਸਕਦਾ ਹੈ ਜੀ ਸੰਯੁਕਤ ਮੋਰਚੇ ਦੀ ਕਾਲ ਆਂਦੀ ਹੈ, ਅੱਗੇ ਵੱਧ ਵੀ ਸਕਦਾ ਹੈ ਜੀ ਅੰਦੋਲਨ। ਤੇ ਜੋ ਵੀ ਸੰਯੁਕਤ ਮੋਰਚੇ ਦੀ ਕਾਲ ਆਊਗੀ, ਅਸੀਂ ਲਾਗੂ ਕਰਾਂਗੇ, ਕਿਉਂਕਿ ਸਾਡੇ ਭਾਈ ਜਿਹੜੇ ਦਿੱਲੀ ਜਾ ਰਹੇ ਤੇ ਆਪਣੀ ਮੰਗਾਂ ਦੱਸਣੇ, ਜੇ ਸ਼ਾਂਤੀਪੂਰਵਕ ਜਾ ਰਹੇ ਆ, ਉਹਨੂੰ ਆਪਣੀ ਗੱਲ ਰੱਖਣੇ ਦਾ ਜਾਣ ਦਿੱਤਾ ਜਾਵੇ, ਆਪਣੀ ਗੱਲ ਰੱਖਣੇ ਦਾ ਮੌਕਾ ਦੇਣਾ ਚਾਹੀਦਾ ਸਰਕਾਰ ਨੂੰ।
ਚਾਰ ਟੋਲ ਪਲਾਜ਼ੇ ਅੱਜ ਸਵੇਰੇ ਦਸ ਵਜੇ ਬੰਦ ਕਰਵਾ ਦਿੱਤੇ ਗਏ ਨੇ ਪੰਜਾਬ ਦੇ, ਔਰ ਪੰਜਾਬ ਦੇ ਜਿਹੜੇ ਬਾਕੀ ਟੋਲ ਪਲਾਜ਼ੇ ਨੇ ਉਹ ਵੀ ਬੰਦ ਕਰਵਾਏ ਜਾਣਗੇ?
ਜੀ ਜੀ, ਸਾਰੇ ਬੰਦ ਕਰਾਏ ਗਏ, ਜਿੰਨੇ ਵੀ ਟੋਲ ਹੈ ਪੰਜਾਬ ਕੇ, ਸਾਰੇ ਟੋਲ ਫ੍ਰੀ ਆ ਜੀ ਤਿੰਨ ਦਿਨ ਬਾਅਦ ਅੱਜ ਦੇ।
ਤਿੰਨ ਦਿਨ ਵਾਸਤੇ।
ਜੀ।
ਕਿੰਨੇ ਕੁ ਹੋਰ ਕਿਸਾਨ ਇੱਥੇ ਆ ਰਹੇ ਨੇ? ਕਿ ਇੱਥੇ ਵੀ ਧਰਨਾ ਦੋਗੇ ਟੋਲ ਪਲਾਜ਼ੇ ਤੇ ਵੀ, ਕਿ ਇੱਕ ਕਾਲ ਸੀ ਜਿਹੜੀ ਦੱਸ ਕੇ ਇੱਧਰੋਂ ਚੱਲ ਜਾਓਗੇ?
ਨਹੀਂ ਨਹੀਂ, ਇੱਕ ਕਾਲ ਤੇ ਉਰੇ ਤਿੰਨ ਦਿਨ ਲਗਾਤਾਰ ਧਰਨਾ ਜਾਰੀ ਰਹੂਗਾ ਜੀ। ਹਾਲੇ ਆਣੇ ਸ਼ੁਰੂ ਹੋਏ ਆ, ਥੋੜੇ ਜਿਹੇ ਲੇਟ ਹੋ ਜਾਂਦੇ ਆ ਕੰਮਾਂ ਕਾਰਾਂ ਅਗਲਾ ਮੱਝਾਂ ਨੂੰ ਪੱਠੇ ਪੁੱਠੇ ਪਾ ਕੇ ਕੱਖ- ਪੱਠਿਆਂ ਦਾ ਕੰਮ ਨਿਬੇੜ ਕੇ ਉੱਤੇ ਬਾਅਦ ਆਂਦਾ ਹੈ। ਸਾਰੇ ਕਿਸਾਨਾਂ ਕੋਲ ਤਕਰੀਬਨ ਮੱਝਾਂ ਰੱਖੀ ਹੁੰਦੀ ਹੈ, ਥੋੜਾ ਜਿਹਾ ਟਾਈਮ ਲੱਗ ਜਾਂਦਾ ਹੈ। ਸੋ ਆਣੇ ਸ਼ੁਰੂ ਹੋ ਗਏ, ਹੌਲੀ ਹੌਲੀ ਗਿਣਤੀ ਵਧੂਗੀ ਸਾਡੀ ਤੇ ਤਿੰਨ ਦਿਨ ਲਗਾਤਾਰ ਰਾਤ ਨੂੰ ਵੀ ਦਿਨ 'ਚ ਵੀ ਧਰਨਾ ਜਾਰੀ ਰਹੂਗਾ ਜੀ ਉਰੇ।
ਠੀਕ ਹੈ, ਬਹੁਤ ਧੰਨਵਾਦ ਗੱਲਬਾਤ ਕਰਨ ਵਾਸਤੇ। ਤਾਂ ਕਿਸਾਨ ਵੀਰ ਇੱਥੇ ਆਣੇ ਸ਼ੁਰੂ ਹੋਏ ਨੇ, ਅਜੇ ਸਿਰਫ ਸ਼ੁਰੂਆਤ ਹੈ, ਪਰ ਤਿੰਨ ਦਿਨਾਂ ਦੇ ਲਈ ਪੰਜਾਬ ਦੇ ਤਮਾਮ ਟੋਲ ਪਲਾਜ਼ਾ ਬੰਦ ਕਰਵਾ ਦਿੱਤੇ ਜਾਣਗੇ, ਕਿਸਾਨਾਂ ਦੀ ਕਾਲ ਹੈ। ਤਸਵੀਰ ਤੁਹਾਨੂੰ ਦਿਖਾਉਂਦੇ ਹਾਂ ਅਜੀਜ਼ਪੁਰ ਟੋਲ ਪਲਾਜ਼ੇ ਦੀਆਂ। ਇਸ ਟੋਲ ਪਲਾਜ਼ੇ ਤੋਂ shambhu border ਤਕਰੀਬਨ ਵੀਹ ਕਿਲੋਮੀਟਰ ਦੂਰ ਹੈ ਔਰ shambhu border ਤੇ ਵੱਡੇ ਪੱਧਰ ਤੇ ਧਰਨਾ, ਜਿਸ ਦੀਆਂ ਤਸਵੀਰਾਂ, ਅੰਦੋਲਨ ਦੀਆਂ ਤਸਵੀਰਾਂ ਤੁਸੀਂ ਦੇਖੀਆਂ ਨੇ। ਹੁੰਮ ਹਮਾ ਕੇ ਲੋਕ ਕਿਸਾਨਾਂ ਦਾ ਸਾਥ ਦੇਣ ਦੇ ਲਈ shambhu border ਪਹੁੰਚ ਰਹੇ ਨੇ। ਇਸ ਕਰਕੇ ਤਿੰਨ ਦਿਨਾਂ ਦੇ ਲਈ ਚਾਰ ਟੋਲ ਪਲਾਜ਼ੇ ਇਹਨਾਂ ਨੇ ਦੱਸੇ ਨੇ ਜੋ ਸਵੇਰੇ ਦਸ ਵਜੇ ਬੰਦ ਕਰਵਾ ਦਿੱਤੇ ਗਏ ਔਰ ਪੰਜਾਬ ਦੇ ਬਾਕੀ ਟੋਲ ਪਲਾਜ਼ੇ ਵੀ ਅਗਲੇ ਤਿੰਨ ਦਿਨਾਂ ਤੱਕ ਬੰਦ ਕਰਵਾਏ ਜਾਣਗੇ।